ਫਤਿਹ ਬੁਲਾ ਕੇ ਨਵਾਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਬਹੁਤ ਵਡਭਾਗੀ ਹੋ ਜੋ ਕਿ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨ ਗੁਰਦੁਆਰਾ ਦਾਤਾ ਬੰਦੀ ਛੋੜ ਵਿਖੇ ਬੈਠ ਕੇ ਗੁਰੂ ਦੀ ਗੋਦ ਦਾ ਆਨੰਦ ਮਾਣਦਿਆਂ ਹੋਇਆਂ ਸਾਰੀ ਸੰਗਤ ਨੇ ਗੁਰੂ ਜੀ ਦੇ ਪਾਵਨ ਉਪਦੇਸ਼ ਨੂੰ, ਨਿਤਨੇਮ ਨੂੰ ਸੁਣਿਆ ਹੈ, ਪੜ੍ਹਿਆ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ ਇਹ ਗਾਏ ਪੜ੍ਹੇ ਸੁਣੇ ਬਚਨ ਸਾਡੇ ਦਿਲਾਂ ਤੇ ਆ ਵਸਣ ਤੇ ਸਾਡੀ ਹਾਜ਼ਰੀ ਅਕਾਲ ਪੁਰਖ ਦੇ ਦਰ ਤੇ ਲੇਖੇ ਲੱਗ ਜਾਵੇ। ਜੈਤਸਰੀ ਰਾਗ ਦੇ ਅੰਦਰ ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਪਾਵਨ ਮੁੱਖ ਵਾਕ ਵਿੱਚ ਸੰਸਾਰ ਦੀ ਜਿਹੜੀ ਕੋਈ ਸਚਾਈ ਹੈ ਉਹ ਬਿਆਨ ਕੀਤੀ ਹੈ। ਤੇ ਦੂਸਰੇ ਨੰਬਰ ਤੇ ਇੱਦਾਂ ਕਹਿ ਲਓ ਵੀ ਜਿਨ੍ਹਾਂ ਤੇ ਬੰਦਾ ਹਮੇਸ਼ਾ ਮਾਣ ਕਰਦਾ ਨਾ, ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਦਾ ਚਿਹਰਾ ਵੀ ਸਾਡੇ ਸਾਹਮਣੇ ਰੱਖਿਆ ਹੈ। ਉਹ ਭਲਾ ਸਾਡੇ ਆਪਣੇ ਹੋਣ, ਭਲਾ ਸਾਡਾ ਕਿਸੇ ਨਾਲ ਖੂਨ ਦਾ ਰਿਸ਼ਤਾ ਹੋਵੇ ਤੇ ਭਲਾ ਰਾਹ ਜਾਂਦੇ ਸਾਡਾ ਕਿਸੇ ਨਾਲ ਮਿਲਾਪ ਹੋਵੇ, ਸਾਡਾ ਕੋਈ ਆਪਣਾ ਬਣ ਜਾਵੇ। ਗੁਰੂ ਸਾਹਿਬ ਕਹਿੰਦੇ ਨੇ, ਹੇ ਬੰਦਿਆ, ਇਹ ਜਿਹੜਾ ਸੰਸਾਰ ਹੈ ਇਹ ਸਥਿਰ ਨਹੀਂ ਹੈ। ਜਿਹੜਾ ਅੱਜ ਦਾ ਪਾਵਨ ਮੁੱਖ ਵਾਕ ਆਪਾਂ ਸੁਣਿਆ ਨਾ, ਉਹਦੀ ਵਿਆਖਿਆ ਜਿਹੜੀ ਇਹ ਸਥਿਰ ਨਹੀਂ। ਤੇ ਜੇ ਕਿਤੇ ਇਹ ਗੱਲ ਮਨੁੱਖ ਆਪਣੇ ਮਨ ਵਿੱਚ ਬਿਠਾ ਲਵੇ ਤੇ ਬੈਠਣ ਤੋਂ ਬਾਅਦ ਫਿਰ ਮਨੁੱਖ ਦਾ ਸਿੱਧਾ ਸੰਬੰਧ ਕਰਤੇ ਨਾਲ ਜੁੜ ਜਾਣਾ ਵਾ। ਭਲਾ ਕਿਉਂ? ਕਿਉਂਕਿ ਉਹਨੂੰ ਇਹ ਪਤਾ ਲੱਗ ਜਾਣਾ ਵੀ ਆਹ ਜਿਹੜੇ ਰਿਸ਼ਤੇ ਨੇ ਨਾ, ਦੁਨਿਆਵੀ ਰਿਸ਼ਤੇ, ਇਹਨਾਂ ਨਾਲ ਜ਼ਿੰਮੇਵਾਰੀਆਂ ਜ਼ਰੂਰ ਨਿਭਾਉਣੀਆਂ। ਇਹ ਗੱਲ ਨਾਲ ਇਹ ਵੀ ਦਿਲ ਵਿੱਚ ਵਸਾਉਣੀ ਹੈ, ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਹੈ, ਪਰ ਸੱਚ ਹੈ ਇਹ ਰਿਸ਼ਤੇ ਜਿੰਨੇ ਨੇ ਇਹ ਸਾਰੇ ਝੂਠੇ ਨੇ, ਇਹ ਸਥਿਰ ਨਹੀਂ ਹੈ। ਆਓ ਅੱਜ ਦੇ ਪਾਵਨ ਮੁੱਖ ਵਾਕ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਇੱਕ ਸ਼ਬਦ ਦਾ ਆਪਾਂ ਸਹਾਰਾ ਲੈਣਾ, ਫੇਰ ਇਹ ਗੱਲ ਬਹੁਤ ਪਿਆਰ ਨਾਲ ਖੁੱਲ੍ਹ ਜਾਣੀ। ਤੁਹਾਨੂੰ ਸਾਰਿਆਂ ਨੂੰ ਇਹ ਪਾਵਨ ਸ਼ਬਦ ਯਾਦ ਹੋਏਗਾ, ਆਓ ਰਲ ਕੇ ਪੜ੍ਹੀਏ ਜਿਨ੍ਹਾਂ ਨੂੰ ਯਾਦ ਹੈ। ਆਸਾ ਕੀ ਵਾਰ ਦਾ ਪਾਵਨ ਬੋਲ ਹੈ। ਮਹਾਰਾਜ ਕਹਿੰਦੇ ਨੇ, ਕੂੜ ਰਾਜਾ, ਬੋਲੋ ਜੀ, ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ। ਲੋਕ ਰਾਜਿਆਂ ਨੂੰ ਚੁਣਦੇ ਆ, ਇਸ ਕਰਕੇ ਚੁਣਿਆ ਜਾਂਦਾ ਕਿ ਇਹ ਆਉਣ ਵਾਲੇ ਸਮਾਜ ਦਾ ਭਵਿੱਖ ਸਵਾਰਨਗੇ। ਕੁਦਰਤੀ ਗੱਲ ਹੈ ਨਾ। ਪਰ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਤਾਂ ਗੁਰਦੇਵ ਜੀ ਨਾ ਕੱਲੀ ਕੱਲੀ ਗੱਲ ਨੂੰ ਖੋਲ੍ਹ ਜਾਂਦੇ ਆ। ਕਿੱਡਾ ਗਿਆਨ ਹੋਏਗਾ ਮਾਲਕ ਜੀ ਦਾ, ਕਿੱਡਾ ਇਹ ਪਿਆਰਾ ਗਿਆਨ ਹੈ ਕਿ ਗੁਰੂ ਸਾਹਿਬ ਜੀ ਦੇ ਇੱਕ ਲਫ਼ਜ਼ ਨੂੰ ਵੀ ਦੇਖ ਲਈਏ ਤੇ ਇੱਕ ਲਫ਼ਜ਼ ਕਈ ਘੰਟਿਆਂ ਤੱਕ ਵਿਆਖਿਆ ਕਰ ਸਕਦਾ ਵਾ। ਮਹਾਰਾਜ ਕਹਿੰਦੇ ਨੇ, ਕੂੜ ਰਾਜਾ ਕੂੜ ਪਰਜਾ। ਅੱਛਾ ਹੋਰ ਵੇਖੋ ਗੱਲ, ਰਾਜੇ ਨੂੰ ਚੁਣਦੀ ਹੈ ਪਰਜਾ, ਤੇ ਮਹਾਰਾਜ ਕਹਿੰਦੇ ਨੇ ਰਾਜਾ ਵੀ ਝੂਠਾ ਤਾਂ ਵਾ ਕਿਉਂਕਿ ਪਰਜਾ ਵੀ ਅੱਗੋਂ ਝੂਠੀ ਹੋਈ ਪਈ ਹੈ। ਤੇ ਇੱਕ ਗੱਲ ਹੋਰ ਕਵਾਂ ਵਾ, ਪਰਜਾ ਜਿਹੜੀ ਝੂਠੀ ਇਸ ਕਰਕੇ ਕਿਉਂਕਿ ਝੂਠਿਆਂ ਨੂੰ ਚੁਣ ਰਹੀ ਹੈ। ਮਹਾਰਾਜ ਜੀ ਇੱਕ ਗੱਲ ਹੋਰ ਦੱਸੋ, ਅਸੀਂ ਤਾਂ ਤੁਹਾਡੇ ਤੋਂ ਪੁੱਛਣਾ, ਕਿਸੇ ਹੋਰ ਕੋਲੋਂ ਨਹੀਂ ਪੁੱਛਣਾ, ਸਿਰਫ ਗੁਰਬਾਣੀ ਦੀ ਵਿਆਖਿਆ ਸੁਣਨੀ ਹੈ। ਅਸੀਂ ਤੇਰੀ ਗੋਦ ਵਿੱਚ ਬੈਠੇ ਹਾਂ ਦਾਤਾ ਜੀ, ਕਿਰਪਾ ਕਰੋ ਸਾਡੀਆਂ ਝੋਲੀਆਂ ਆਪਣੇ ਗਿਆਨ ਨਾਲ ਭਰੋ। ਗੁਰੂ ਸਾਹਿਬ ਜੀ ਸੰਸਾਰ ਵਿੱਚ ਕੋਈ ਹੋਰ ਵੀ ਰਾਜਾ ਹੈ, ਜਾਂ ਇੱਦਾਂ ਕਹਿ ਲਓ ਵੀ ਕਰਤੇ ਤੋਂ ਇਲਾਵਾ ਕੋਈ ਰਾਜਾ ਹੋਰ ਵੀ ਹੈ, ਜਾਂ ਇਹਨਾਂ ਤੋਂ ਇਲਾਵਾ ਕੋਈ ਰਾਜਾ ਹੋਰ ਵੀ ਹੈ? ਤੇ ਫਿਰ ਸਤਿਗੁਰੂ ਦਾ ਪਾਵਨ ਉਪਦੇਸ਼ ਤੁਹਾਨੂੰ ਆਉਂਦਾ ਜ਼ਰੂਰ ਨਾਲ ਬੋਲਿਓ। ਮਹਾਰਾਜ ਪਤਾ ਕੀ ਕਹਿੰਦੇ ਨੇ, ਕੋ ਹਰ ਸਮਾਨ ਨਹੀਂ ਏ ਰਾਜਾ। ਹਰੀ ਦੇ ਸਮਾਨ, ਹਰੀ ਦੇ ਬਰਾਬਰ ਕੋਈ ਰਾਜਾ ਨਹੀਂ ਹੈ। ਤੁਸੀਂ ਪਾਵਨ ਸਥਾਨ ਗੁਰਦੁਆਰਾ ਦਾਤਾ ਬੰਦੀ ਛੋੜ ਦੀ ਧਰਤੀ ਤੇ ਬੈਠੇ ਹੋ, ਗੁਰਦੁਆਰਾ ਸਾਹਿਬ ਵਿਖੇ ਚੌਂਕੜੇ ਲਗਾ ਕੇ ਬੈਠੋ, ਬੜੇ ਅਦਬ ਸਤਿਕਾਰ ਨਾਲ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੁਣਦੇ ਹੋ ਤੁਸੀਂ, ਹੈ ਨਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਤਖਤ ਤਿਆਰ ਕੀਤਾ, ਉਸ ਤਖਤ ਦਾ ਨਾਮ ਰੱਖਿਆ ਸ਼੍ਰੀ ਅਕਾਲ ਤਖਤ ਸਾਹਿਬ। ਸਾਰੀ ਕੌਮ ਇਸ ਤਖਤ ਨੂੰ ਜਾਣਦੀ ਹੈ।
ਜਦੋਂ ਜਹਾਂਗੀਰ ਬਾਦਸ਼ਾਹ ਤਖਤ ਤੇ ਬੈਠਦਾ ਤੇ ਜਹਾਂਗੀਰ ਬਾਦਸ਼ਾਹ ਹੰਕਾਰ ਦਾ ਮਾਰਿਆ ਇੱਕ ਗੱਲ ਕਹਿੰਦਾ ਵੀ ਅੱਜ ਤੋਂ ਬਾਅਦ ਸਾਰਾ ਜਹਾਨ ਮੇਰੀ ਮੁੱਠੀ ਵਿੱਚ ਹੈ, ਕਿਉਂਕਿ ਜਹਾਂ ਕਹਿੰਦੇ ਨੇ ਜਹਾਨ ਨੂੰ ਤੇ ਗੀਰ ਕਹਿੰਦੇ ਨੇ ਹੱਥ ਦੀ ਮੁੱਠੀ ਨੂੰ। ਉਹਨੇ ਆਖਿਆ ਸਾਰਾ ਜਹਾਨ ਮੇਰੀ ਮੁੱਠੀ ਵਿੱਚ ਹੈ। ਹੁਣ ਇਹਦੇ ਅਰਥ ਪਤਾ ਕੀ ਸਨ? ਅਰਥ ਇਹ ਸਨ, ਜਿਹਨੇ ਖਾਣਾ ਉਹ ਵੀ ਮੈਨੂੰ ਪੁੱਛ ਕੇ ਖਾਵੇ, ਜਿਹਨੇ ਸੰਸਾਰ 'ਚ ਵਿਚਰਨਾ ਉਹ ਵੀ ਮੈਨੂੰ ਪੁੱਛ ਕੇ ਵਿਚਰੇ। ਅਗਲੀ ਗੱਲ ਹੋਰ ਸੁਣ ਲਿਓ, ਜਿਹਨੇ ਆਪਣੇ ਸਿਰ ਤੇ ਦਸਤਾਰ ਸਜਾਉਣੀ ਹੈ ਉਹ ਵੀ ਮੈਨੂੰ ਪੁੱਛ ਕੇ ਸਜਾਵੇ। ਮਤਲਬ ਉਹਨੇ ਕਹਿਤਾ ਵੀ ਸਾਰਾ ਜਹਾਨ ਹੀ ਜਦੋਂ ਮੇਰੀ ਮੁੱਠੀ ਵਿੱਚ ਹੋ ਗਿਆ, ਸਾਰਾ ਹੁਕਮ ਹੀ ਮੇਰਾ ਲਾਗੂ ਹੈ। ਤੇ ਨਾਲ ਇੱਕ ਉਹਨੇ ਗੱਲ ਕਹੀ, ਕਹਿੰਦਾ ਜੇ ਕੋਈ ਦੁਨੀਆ ਦੇ ਅੰਦਰ ਲੜਾਈ ਝਗੜੇ ਹੁੰਦੇ ਨਾ, ਤੇ ਜੇ ਕੋਈ ਇਨਸਾਫ ਦਵਾ ਸਕਦਾ ਜਾਂ ਬੇਇਨਸਾਫੀ ਦੀ ਗੱਲ ਕਰ ਸਕਦਾ, ਉਹ ਮੇਰਾ ਰਾਜ, ਮੇਰਾ ਤਖਤ ਹੈ, ਮੇਰੇ ਤਖਤ ਤੇ ਆਓ, ਤੁਹਾਨੂੰ ਹਮੇਸ਼ਾ ਹੀ ਇਨਸਾਫ ਮਿਲੇਗਾ। ਲੋਕਾਂ ਨੇ ਤੱਕ ਕੇ, ਦੁਨਿਆਵੀ ਰਾਜੇ ਵੱਲ ਤੱਕ ਕੇ ਆਪਣੇ ਕਦਮ ਵਧਾ ਲਏ ਸਨ। ਤੇ ਜਦੋਂ ਲੋਕਾਂ ਨੂੰ ਮੂੰਹ ਦੀ ਖਾਣੀ ਪਈ ਨਾ, ਜਿਨ੍ਹਾਂ ਵਿਚਾਰਿਆਂ ਦੇ ਹੱਕ 'ਚ ਫੈਸਲਾ ਸੀਗਾ ਉਹਨੂੰ ਬੇਹੱਕੇ ਕਰ ਦਿੱਤਾ, ਤੇ ਉਹਨਾਂ ਨੇ ਫਿਰ ਰੌਲਾ ਪਾਇਆ। ਤੇ ਫਿਰ ਕਰਤੇ ਨੇ ਇੱਕ ਐਸੀ ਬਖਸ਼ਿਸ਼ ਕੀਤੀ ਵੀ ਇਦਾਂ ਕਹਿ ਲਓ ਵੀ ਸਾਨੂੰ ਇੱਕ ਤੋਹਫਾ ਮਿਲਿਆ, ਅਕਾਲ ਤਖਤ ਸਾਹਿਬ ਤੋਹਫਾ ਮਿਲਿਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਫਿਰ ਉਸੇ ਵਕਤ ਤਖਤ ਦੀ ਰਚਨਾ ਕੀਤੀ ਤੇ ਨਾਮ ਰੱਖਿਆ ਸ਼੍ਰੀ ਅਕਾਲ ਤਖਤ ਸਾਹਿਬ। ਇਹ ਗੱਲ ਹੋਰ ਧਿਆਨ ਨਾਲ ਸੁਣਿਓ ਪਿਆਰਿਓ ਕਿ ਜਿਹੜਾ ਜਹਾਂਗੀਰ ਬਾਦਸ਼ਾਹ ਦਾ ਜਿਹੜਾ ਤਖਤ ਸੀ ਉਹ ਦਸ ਫੁੱਟ ਉੱਚਾ ਸੀਗਾ, ਦਸ ਫੁੱਟ ਉੱਚਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋ ਫੁੱਟ ਉੱਚਾ ਤਖਤ ਤਿਆਰ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਬਾਰਾਂ ਫੁੱਟ ਉੱਚਾ ਤਿਆਰ ਕਰ ਦਿੱਤਾ। ਤੇ ਸਪਸ਼ਟ ਹੋ ਗਿਆ ਸੀਗਾ, ਕਹਿੰਦੇ ਨੇ ਮਹਾਰਾਜ ਨੇ ਆਖਿਆ ਇਸ ਤਖਤ ਤੇ ਕੋਈ ਵੀ ਆਏਗਾ ਨਾ ਤੇ ਉਹਦੇ ਨਾਲ ਬੇਇਨਸਾਫੀ ਕਦੇ ਨਹੀਂ ਹੋਏਗੀ, ਉਹਨੂੰ ਇਨਸਾਫ ਮਿਲੇਗਾ ਉਹਨੂੰ। ਇਹਦਾ ਅਰਥ ਭਲਾ ਕੀ ਹੈ? ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ। ਕਰੋ ਵਿਆਖਿਆ ਜੀ, ਝੂਠੇ ਕਰਤ ਦਿਵਾਜਾ। ਤੇ ਉੱਥੇ ਗੁਰਦੇਵ ਜੀ ਕੀ ਕਹਿੰਦੇ ਨੇ? ਕੂੜ ਰਾਜਾ ਕੂੜ ਪਰਜਾ। ਰਾਜਾ ਵੀ ਝੂਠਾ ਹੈ ਤੇ ਪਰਜਾ ਵੀ ਝੂਠੀ ਹੈ। ਅੱਜ ਦਾ ਮੁੱਖ ਵਾਕ ਸੁਣਿਓ ਜਿੱਥੋਂ ਆਪਾਂ ਗੱਲ ਸ਼ੁਰੂ ਕਰਨੀ ਹੈ। ਮਹਾਰਾਜ ਕਹਿੰਦੇ ਮਨ ਰੇ ਸਾਚਾ ਗਊ ਵਿਚਾਰਾ। ਮੇਰੇ ਮਨਾ ਇਸ ਗੱਲ ਦੀ ਵਿਚਾਰ ਨੂੰ ਹਮੇਸ਼ਾ ਮਨ ਵਿੱਚ ਪੱਕਿਆਂ ਬਿਠਾ। ਭਲਾ ਕਿਹੜੀ? ਸੁਣੋ, ਮਹਾਰਾਜ ਕਹਿੰਦੇ ਨੇ ਰਾਮ ਨਾਮ ਬਿਨ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮਿਥਿਆ ਮਾਨੋ। ਮਿਥਿਆ ਦਾ ਅਰਥ ਤੁਸੀਂ ਕਰੋ ਵਿਆਖਿਆ। ਮਿਥਿਆ ਦਾ ਅਰਥ ਕੀ ਭਲਾ? ਝੂਠਾ। ਮਹਾਰਾਜ ਕਹਿੰਦੇ ਰੱਬ ਦੇ ਨਾਮ ਤੋਂ ਬਿਨਾਂ ਤੇ ਸਭ ਕੁਝ ਝੂਠਾ ਵਾ। ਰਾਮ ਨਾਮ ਬਿਨ ਮਿਥਿਆ ਮਾਨੋ। ਅਗਲੀ ਅਗਲੇ ਅਗਲੇ ਬਚਨ ਵੇਖੋ ਕਿੱਡੇ ਪਿਆਰੇ। ਸਗਰੋ ਏ ਸੰਸਾਰਾ, ਸਾਰਾ ਸੰਸਾਰ ਝੂਠਾ ਵਾ। ਤੇ ਮਾਲਕ ਨੂੰ ਬਾਣੀ ਵਿੱਚ ਕਹਿਣਾ ਪੈ ਗਿਆ। ਪੜਿਓ ਵਿਆਖਿਆ। ਗੁਰੂ ਸਾਹਿਬ ਜੀ ਕਹਿੰਦੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਉਹਦੇ 'ਚ ਇੱਕ ਪੰਕਤੀ ਆਉਂਦੀ ਹੈ, ਮਹਾਰਾਜ ਕਹਿੰਦੇ ਨੇ, ਕਿਸ ਨਾਲ ਕੀਚੈ ਦੋਸਤੀ, ਬੋਲੋ, ਸਭ ਜਗ ਚੱਲਣ ਹਾਰ। ਕਿਹਦੇ ਨਾਲ ਦੋਸਤੀ ਨਿਭਾ ਕੇ ਬੈਠਾ ਵਾਂ? ਹੁਣ ਵੇਖੋ, ਇਹ ਗੱਲ ਮੰਨ ਲਓ ਤੁਸੀਂ ਕਿਸੇ ਨੂੰ ਕਹੋ ਨਾ, ਮੰਨ ਲਓ ਆਪਾਂ ਇਦਾਂ ਕਹਿ ਲਈ ਵੀ ਗੁਰਬਾਣੀ ਦੀ ਵਿਆਖਿਆ ਤੋਂ ਇਲਾਵਾ ਉਹ ਕਹਿ ਦਈਏ ਕਿਸੇ ਨਾਲ ਵੀ ਸੰਸਾਰ ਬੜਾ ਝੂਠਾ ਜੀ, ਛੱਡੋ ਪਰਾਂ, ਰਿਸ਼ਤੇਦਾਰੀਆਂ ਨਿਭਾਉਣ ਦਾ ਕੀ ਫਾਇਦਾ ਨਾ ਵਾ, ਭੈਣ ਭਰਾਵਾਂ ਦਾ ਪਿਆਰ ਹਮੇਸ਼ਾ ਅੱਜ ਦੇ ਜ਼ਮਾਨੇ ਵਿੱਚ ਝੂਠਾ ਪੈ ਗਿਆ ਵਾ। ਹਰ ਬੰਦੇ ਨੇ ਗੁੱਸਾ ਕਰ ਜਾਣਾ ਵੀ ਇਹਨੇ ਤੇ ਲਾ ਕੇ ਗੱਲ ਕਹੀ, ਕੁਦਰਤੀ ਤੁਸੀਂ ਕਹਿ ਕੇ ਵੇਖੋ। ਪਰ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਾਂਗੇ ਤੇ ਮੈਂ ਕਹਿੰਦਾ ਮਹਾਰਾਜ ਤੇ ਇਦਾਂ ਜਿਵੇਂ ਪੂਰਾ ਨਿਖਾਰ ਹੀ ਕਰ ਦਿੰਦੇ ਆ। ਜਿਵੇਂ ਮੰਨ ਲਓ ਇਹ ਸਾਡੇ ਸਮਾਜ ਦੇ ਵਿੱਚ ਇੱਕ ਬੜੀ ਪਿਆਰੀ ਜਿਹੀ ਉਦਾਹਰਨ ਹੈ ਨਾ, ਮੈਂ ਜਿਹੜੀ ਫਟਕੜੀ ਹੁੰਦੀ ਨਾ, ਉਹ ਪਾਣੀ ਨੂੰ ਸਾਫ਼ ਕਰ ਦਿੰਦੀ ਆ। ਉਹਦੀ ਜਿਹੜੀ ਗੰਦਗੀ ਗੁੰਦਗੀ ਹੁੰਦੀ ਨਾ, ਮਿੱਟੀ ਘੱਟਾ, ਉਹ ਥੱਲੇ ਬਹਿ ਜਾਂਦਾ ਤੇ ਪਾਣੀ ਸਾਫ਼ ਹੋ ਜਾਂਦਾ ਵਾ। ਮੈਂ ਕਹਿੰਦਾ ਮੇਰੇ ਗੁਰੂ ਦਾ ਗਿਆਨ ਵੀ ਕੁਝ ਇਦਾਂ ਦਾ ਹੈ। ਇਦਾਂ ਮਹਾਰਾਜ ਜੀ ਨਿਖਾਰ ਲਿਆ ਦਿੰਦੇ ਨੇ ਜ਼ਿੰਦਗੀ ਦੇ ਵਿੱਚ, ਨਿਖਾਰ ਬਣਾ ਦਿੰਦੇ। ਕਿੱਡਾ ਪਿਆਰਾ ਫੈਸਲਾ ਹੈ। ਮਹਾਰਾਜ ਕਹਿੰਦੇ ਨੇ, ਹੇ ਬੰਦਿਆ, ਸੰਸਾਰ ਦੇ ਸਾਰੇ ਰਿਸ਼ਤੇ ਝੂਠੇ ਐ। ਪੜੋ ਖਾਂ ਬਚਨ ਹੋਰ ਗੁਰਦੇਵ ਜੀ ਦਾ। ਜੈ ਮਾਤ ਪਿਤਾ, ਮੈਂ ਤੁਹਾਡੇ ਤੋਂ ਵਿਆਖਿਆ ਕਰਾਉਣੀ ਤਾਂ ਮੈਂ ਚਾਹੁੰਦਾ ਤੁਸੀਂ ਗੱਜ ਕੇ ਬੋਲੋ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, RAM ਨਾਮ ਬਿਨ ਮਿਥਿਆ। ਹੋਰ ਹੀ ਨਾ ਵਿਆਖਿਆ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਇਥੇ ਕੀ ਲਫ਼ਜ਼ ਵਰਤਿਆ? ਮਨ ਰੇ ਸਾਚਾ ਗਹੋ ਵਿਚਾਰਾ। ਉਥੇ ਗੁਰਦੇਵ ਜੀ ਪਤਾ ਕੀ ਕਹਿੰਦੇ ਨੇ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਤੇਰੀ ਮਾਤਾ, ਜਿੱਥੇ ਤੇਰੇ ਪਿਤਾ, ਜਿੱਥੇ ਤੇਰੇ ਭੈਣ ਭਰਾ ਸਾਕ ਸੰਬੰਧੀਆਂ ਨੇ ਤੇਰਾ ਸਹਾਰਾ ਨਹੀਂ ਨਾ ਦੇਣਾਗਾ, ਉੱਥੇ ਪਤਾ ਕੌਣ ਸਾਥ ਬਣੇਗਾ ਤੇਰਾ? ਮਨ ਊਹਾ ਨਾਮ ਤੇਰਾ ਸੰਗ ਸਹਾਈ। ਹੇ ਮੇਰੇ ਮਨਾ, ਉੱਥੇ ਤੇ ਪ੍ਰਮਾਤਮਾ ਦੇ ਨਾਮ ਨਹੀਂ ਤੇਰਾ ਸਹਾਰਾ ਬਣਨਾ। ਇਦਾਂ ਕਹਿ ਲਓ, ਧਰਮ ਦੀ ਦੁਨੀਆ 'ਚ ਨਾ ਤੇਰੀ ਮਾਤਾ ਨੇ ਸਹਾਰਾ ਬਣਨਾ, ਧਰਮ ਦੀ ਦੁਨੀਆ 'ਚ ਨਾ ਤੇਰੇ ਪਿਤਾ ਨੇ ਸਹਾਰਾ ਬਣਨਾ, ਧਰਮ ਦੀ ਦੁਨੀਆ 'ਚ ਨਾ ਤੇਰੀ ਭੈਣ ਨੇ ਸਹਾਰਾ ਬਣਨਾ, ਨਾ ਤੇਰੇ ਪਤੀ, ਨਾ ਤੇਰੇ ਪਤਨੀ। ਧਰਮ ਦੀ ਦੁਨੀਆ ਦੇ ਵਿੱਚ ਤੇ ਇੱਕੋ ਹੀ ਨੇ ਸਹਾਰਾ ਦੇਣਾ, ਭਲਾ ਕਿਹੜਾ? ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਇਸੇ ਕਰਕੇ ਦਾਤਾ ਦੇ ਦਰ ਤੇ ਲਫ਼ਜ਼ ਬੋਲਿਆ ਜਾਂਦਾ, ਇਸੇ ਕਰਕੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਇਆਲ ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਮਨ ਰੇ ਸਾਚਾ ਗਹੋ ਵਿਚਾਰ। ਗੱਲ ਸਪਸ਼ਟ ਹੋ ਗਈ। ਹੇ ਮੇਰੇ ਮਨਾ, ਤੇਰਾ ਸਹਾਰਾ ਪਰਮਾਤਮਾ ਨੇ ਬਣਨਾ, ਹੋਰ ਕਿਸੇ ਨੇ ਨਹੀਂ ਬਣਨਾ। ਇੱਕ ਗੱਲ ਹੋਰ ਧਿਆਨ ਨਾਲ ਸੁਣ ਲਿਓ, ਜਦੋਂ ਗੁਰੂ ਜੀ ਗੁਰੂ ਜੀ ਬਾਣੀ 'ਚ ਇਹ ਕਹਿੰਦੇ ਨਾ ਵੀ ਤੇਰਾ ਸਹਾਰਾ ਕਿਸੇ ਨੇ ਨਾ ਮਾਤਾ ਨਾ ਪਿਤਾ ਨਾ ਤੇਰੇ ਸਾਕ ਸੰਬੰਧੀ ਨੇ ਨਹੀਂ ਬਣਨਾ, ਤੇ ਇਹਦੇ ਇਸ ਬਚਨ ਨੂੰ ਸੁਣ ਕੇ ਮਨ ਦੇ ਵਿੱਚ ਕਿਸੇ ਪ੍ਰਤੀ ਨਫ਼ਰਤ ਨਹੀਂ ਪੈਦਾ ਕਰ ਲੈਣੀਗੀ। ਜ਼ਿੰਮੇਵਾਰੀਆਂ ਸਾਰੀਆਂ ਨਿਭਾਉਣੀਆਂ ਪਰਿਵਾਰ ਦੀਆਂ ਸਾਰੀਆਂ, ਨਹੀਂ ਤੇ ਫਿਰ ਗੁਰਦੇਵ ਨੇ ਤੇ ਇਹ ਵੀ ਨਾਲ ਕਹਿ ਦੇਣਾ, ਪੂੰਵਰ ਤਾਪ ਗੇਰੀ ਕੇ ਬਸਤਰਾ, ਆਪ ਦਾਗਾ ਮਾਰਿਆ ਗੇ ਤੇ ਨਸਤਾ, ਦੇਸ ਛੋੜ ਪਰਦੇਸੇ ਤਾਇਆ, ਪੰਚ ਚੜਾਲ ਨਾ ਲੈ ਲੈ ਆਇਆ। ਆਪਣੇ ਅਸੂਲਾਂ ਨੂੰ ਛੱਡ ਕੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ, ਤੂੰ ਘਰ ਨੂੰ ਛੱਡ ਕੇ ਭਗੌੜਾ ਹੋ ਗਿਆ ਹੋ ਗਿਆ ਨਾ, ਤੇ ਤੈਨੂੰ ਅਲਾਂਭਾ ਫਿਰ ਗੁਰੂ ਨੇ ਦੇਣਾ। ਰਿਸ਼ਤੇ ਬੇਸ਼ੱਕ ਇਹ ਝੂਠੇ ਨੇ, ਪਰ ਇਹਨਾਂ 'ਚ ਨਫ਼ਰਤ ਪੈਦਾ ਨਹੀਂ ਕਰਨੀ ਗੀ, ਈਰਖਾ ਪੈਦਾ ਨਹੀਂ ਕਰਨੀ ਗੀ। ਇਹਨਾਂ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਨਿਭਾਉਣੀਆਂ, ਪਿਤਾ ਵਾਲਾ ਵੀ ਫਰਜ਼ ਨਿਭਾਉਣਾ, ਪਤਨੀ ਵਾਲਾ ਫਰਜ਼ ਵੀ ਨਿਭਾਉਣਾ, ਪਤੀ ਵਾਲਾ ਫਰਜ਼ ਵੀ ਨਿਭਾਉਣਾ, ਭੈਣ ਵਾਲਾ ਫਰਜ਼ ਵੀ ਨਿਭਾਉਣਾ, ਭਰਾ ਵਾਲਾ ਵੀ ਫਰਜ਼ ਨਿਭਾਉਣਾ ਵਾ। ਇਹ ਰਿਸ਼ਤੇ ਇਹ ਰਿਸ਼ਤੇ ਇਦਾਂ ਹੀ ਰਹਿਣੇ ਆ, ਪਰ ਇਹ ਸਥਿਰ ਨਹੀਂ ਹੈ, ਗੁਰੂਦੇਵ ਜੀ ਬਾਣੀ ਕਹਿੰਦੀ। ਹੁਣ ਮਹਾਰਾਜ ਜੀ ਕੀ ਕਹਿੰਦੇ ਨੇ? ਰਾਮ ਨਾਮ ਬਿਨ ਮਿਥਿਆ ਮਾਨੋ। ਮਿਥਿਆ ਦਾ ਅਰਥ ਹੈ ਝੂਠਾ। ਭੁੱਲਦਾ ਨਾ ਹੋਵਾਂ ਤੇ ਮਹਾਰਾਸ਼ਟਰ ਦਾ ਇਹ ਲਫ਼ਜ਼ ਹੈ, ਮਹਾਰਾਸ਼ਟਰ ਵਿੱਚ ਇਹਨੂੰ ਬੋਲਿਆ ਜਾਂਦਾ ਮਿਥਿਆ। ਗੁਰਬਾਣੀ ਵਿੱਚ ਵੈਸੇ ਮਿਥਿਆ ਲਫ਼ਜ਼ ਆਇਆ ਵਾ। ਜਦੋਂ ਆਪਾਂ ਪਾਵਨ ਪਵਿੱਤਰ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨਾ, ਤੇ ਮਹਾਰਾਜ ਨੇ ਉੱਥੇ ਅਸ਼ਟਪਦੀ ਵਿੱਚ ਮਿਥਿਆ ਲਫ਼ਜ਼ ਵਰਤਿਆ, ਝੂਠਾ, ਨਾ ਸਥਿਰ ਰਹਿਣ ਵਾਲਾ, ਜਿਹੜਾ ਕਦੇ ਸਥਿਰ ਹੀ ਨਹੀਂ ਹੋ ਸਕਦਾਗਾ। ਮਹਾਰਾਜ ਨੇ ਮਿਥਿਆ ਮਾਨੋ ਸਗਰੋ ਏ ਸੰਸਾਰਾ, ਸਾਰਾ ਸੰਸਾਰ ਆਪਣੇ ਹਿੱਤ ਕਰਕੇ ਜੁੜਿਆ ਹੋਇਆ। ਇੱਕ ਗੱਲ ਬੜੀ ਜਿਹੜੀ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿਹੜੀ ਸਚਾਈ ਆ, ਜਿਹੜੀ ਸਾਨੂੰ ਸੁਣਨੀ ਤੇ ਕਹਿਣੀ ਥੋੜੀ ਜਿਹੀ ਔਖੀ ਜਿਹੀ ਲੱਗਦੀ ਹੈ।
ਤੇ ਗੁਰੂ ਸਾਹਿਬ ਜੀ ਇਸ ਗੱਲ ਨੂੰ ਸਾਡੇ ਅੱਖਾਂ ਦੇ ਵਿੱਚ ਜਿਹੜਾ ਪਿਆ ਹੋਇਆ ਜਿਹੜਾ ਘੱਟਾ ਵਾ, ਜ਼ਿਆਦਾ ਕੱਲ ਵੀ ਅੱਖਾਂ ਦੇ ਸਾਹਮਣੇ ਜਿਹੜਾ ਸਾਡਾ ਪਰਦਾ ਨਾ, ਉਹਨੂੰ ਗੁਰੂ ਸਾਹਿਬ ਨੇ ਲਾਹ ਕੇ ਰੱਖ ਦਿੱਤਾ ਵਾ ਇਸ ਪੰਕਤੀ ਦੇ ਅੰਦਰ। ਦੁਨੀਆ ਵਿੱਚ ਜਿੰਨੇ ਵੀ ਸਾਡੇ ਰਿਸ਼ਤੇ ਆ ਨਾ, ਬਹੁਤ ਸੱਚਾਈ ਹੈ ਗੁਰੂ ਸਾਹਿਬ ਜੀ ਦੀ ਇਸ ਪਾਵਨ ਪੰਕਤੀ ਦੇ ਅੰਦਰ। ਜਿਹੜੀ ਇਹ ਪੰਕਤੀ ਹੈ ਨਾ, ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ। ਮੈਂ ਕਹਿੰਦਾ ਇਹ ਪੰਕਤੀ ਅਸੀਂ ਦਿਲੋਂ ਪੜ੍ਹ ਲਈਏ ਨਾ, ਇੱਕ ਵਾਰੀ ਮਨ ਕਰਕੇ ਪੜ੍ਹ ਲਈਏ, ਤੇ ਸਾਡੇ ਅੱਖਾਂ ਦੇ ਆਇਆ ਹੋਇਆ ਜਿਹੜਾ ਪਰਦਾ ਨਾ, ਇਹ ਲਹਿ ਜਾਣਾ ਵਾ। ਜਿੰਨੇ ਦੁਨੀਆ 'ਚ ਰਿਸ਼ਤੇ ਨੇ ਸਾਰੇ ਆਪਣੇ ਹਿੱਤ ਕਰਕੇ ਜੁੜੇ ਹੋਏ ਆ। ਭੈਣ ਦਾ ਰਿਸ਼ਤਾ ਭਰਾ ਨਾਲ ਹਿੱਤ ਕਰਕੇ ਜੁੜਿਆ ਹੋਇਆ ਵਾ। ਭੈਣ ਸੋਚਦੀ ਹੈ ਅੱਜ ਮੇਰਾ ਭਰਾ ਬਾਹਰ ਚਲਾ ਗਿਆ, ਕਿਤੇ ਫੋਰਨ ਕੰਟਰੀ ਚਲਾ ਗਿਆ, ਚਾਰ ਪੈਸੇ ਕਮਾਉਂਦਾ ਤਾਂ ਉਹ ਤੇਰੇ ਨਾਲ ਜੁੜੀ ਹੈ ਉਹ ਭਲਿਆ। ਤੇ ਭਰਾ ਵੀ ਆਪਣੇ ਭੈਣ ਨਾਲ ਇਸ ਕਰਕੇ ਜੁੜਿਆ ਹੋਇਆ ਵੀ ਉਹ ਮੇਰੀ ਭੈਣ ਕਿਤੇ ਬਾਹਰ ਬਾਹਰਲੀ ਕੰਟਰੀ ਵਿੱਚ ਹੈ, ਸ਼ਾਇਦ ਕਿਤੇ ਉਹ ਮੈਨੂੰ ਪੀ ਆਰ ਲਗਵਾ। ਗੁੱਸਾ ਨਾ ਕਰਿਓ, ਇਹ ਸੱਚਾਈ ਹੈ। ਅੱਜ ਬੰਦਾ ਮਾਫੀ, ਅੱਜ ਬੰਦਾ ਲੱਖਾਂ ਤੋਂ ਕੱਖ ਦਾ ਕੱਖ ਤੇ ਆ ਜਾਵੇ ਨਾ, ਕਿਸੇ ਨੇ ਬਾਤ ਨਹੀਂ ਪੁੱਛਣੀ। ਤਾਂ ਹੀ ਗੁਰਬਾਣੀ ਦਾ ਫੈਸਲਾ ਪੜ੍ਹਿਓ। ਮਹਾਰਾਜ ਕਹਿੰਦੇ ਜਦੋਂ ਜ਼ਿੰਦਗੀ 'ਚ ਦੁੱਖ ਆਉਂਦਾ ਨਾ, ਉਦੋਂ ਕੋਈ ਨਹੀਂ ਨੇੜੇ ਬਹਿੰਦਾਗਾ। ਉਦੋਂ ਸਾਰੇ ਜਦੋਂ ਦੁੱਖ ਆਉਂਦਾ ਸਾਰੇ ਪੱਲਾ ਛੁਡਾ ਕੇ ਭੱਜ ਜਾਂਦੇ ਆ, ਤੇ ਤੇਰੇ ਦੁੱਖ ਵਿੱਚ ਇੱਕੋ ਨੇ ਸਹਾਰਾ ਬਣਨਾ ਵਾ, ਉਹ ਹੈ ਅਕਾਲ ਪੁਰਖ, ਜਿਹਦੀ ਅੱਜ ਵਿਆਖਿਆ ਤੂੰ ਸੁਣ ਰਿਹਾ ਵਾ। ਨਹੀਂ ਤਾਂ ਦੁਨੀਆ ਦੇ ਜਿੰਨੇ ਰਿਸ਼ਤੇ ਆ ਭੈਣ ਭਰਾਵਾਂ ਦੇ, ਸਾਰੇ ਹਿੱਤ ਕਰਕੇ ਜੁੜੇ। ਅਗਲਾ ਕਹਿੰਦਾ ਅੱਜ ਉੱਚੇ ਅਹੁਦੇ ਤੇ ਗਿਆ ਹੋਇਆ, ਕੋਈ ਗੱਲ ਨਹੀਂ, ਇਹਦੇ ਨਾਲ ਤਾਂ ਰਿਸ਼ਤੇਦਾਰੀ ਨਿਭਾ ਲਈਏ, ਹੋ ਸਕਦਾ ਸਾਡਾ ਸਾਥ ਦੇ ਦੇਵੇਗਾ। ਤੇ ਪਤਾ ਅਗਲੇ ਨੂੰ ਵੀ ਲੱਗ ਜਾਂਦਾ ਵਾ। ਦੁਨੀਆ ਦੇ ਤਖਤੇ ਤੇ ਕੋਈ ਬੰਦਾ ਐਸਾ ਬੇਵਕੂਫ ਨਹੀਂ ਹੈ ਕਿ ਕਿਸੇ ਨੂੰ ਸਮਝ ਨਹੀਂ ਲੱਗੀ, ਅਗਲਾ ਚੁੱਪ ਰਹਿੰਦਾ, ਨਹੀਂ ਯਾਰ ਇਹ ਰਿਸ਼ਤੇ ਨੂੰ ਨਿਭਣ ਦੇ, ਚੱਲੀ ਜਾਂਦੇ ਰਿਸ਼ਤੇ ਨੂੰ। ਪਰ ਜੇ ਕੋਈ ਭੈਣ ਭਰਾ ਰਿਸ਼ਤੇਦਾਰ ਇਹ ਸੋਚੇ ਵੀ ਇਹਦੇ ਨਾਲ ਹਿੱਤ ਕਰਕੇ ਜੁੜੇ ਆ, ਤੇ ਮਾਲਕ ਜੀ ਕਹਿੰਦੇ ਫਿਰ ਇਹ ਰਿਸ਼ਤਾ ਤੇਰਾ ਝੂਠਾ ਵਾ। ਸੱਚਾ ਉਦੋਂ ਹੈ ਅਗਲਾ ਕਹੇ ਕੋਈ ਗੱਲ ਨਹੀਂ ਭਲਿਆ, ਤੂੰ ਲੱਖਾਂ ਦਾ ਸੀ ਨਾ, ਅੱਜ ਕੋਈ ਗੱਲ ਨਹੀਂ, ਜੇ ਤੂੰ ਕੱਖਾਂ ਤੇ ਵੀ ਆ ਗਿਆ, ਤੇਰੇ ਨਾਲ ਮੈਂ ਖੜਨ ਨੂੰ ਤਿਆਰ ਆ। ਜਦੋਂ ਅਸੀਂ ਧੰਨ ਗੁਰੂ ਨਾਨਕ ਸਾਹਿਬ ਦੀ ਹਿਸਟਰੀ ਪੜ੍ਹਦੇ, ਕੀ ਆ ਭਲਾ, ਕੀ ਪਿਆਰ ਆ ਭਲਾ, ਇਹ ਇਹ ਪੰਕਤੀ ਦਾ ਕੀ ਪਿਆਰ ਆ ਭਲਾ, ਇਸ ਪਾਵਨ ਬੋਲ ਦੇ ਕੀ ਅਰਥ ਆ ਭਲਾ? ਐਮਨਾਬਾਦ ਦੀ ਧਰਤੀ ਤੇ ਜਾਂਦੇ, ਉੱਥੇ ਇੱਕ ਲੱਖਾਂ ਨਾਲ ਜੁੜਿਆ ਹੋਇਆ ਵਿਅਕਤੀ ਹੈ, ਲੱਖਾਂ ਰੁਪਈਏ ਉਹਦੇ ਕੋਲੇ। ਤੇ ਦੂਜੀ ਦੁਨਿਆਵੀ ਭਾਸ਼ਾ ਵਿੱਚ ਇਦਾਂ ਕਹਿ ਲਈਏ, ਇੱਕ ਉਹ ਰੱਬ ਦਾ ਪਿਆਰ ਜਿਹੜਾ ਕਿਰਤ ਕਰ ਰਿਹਾ ਵਾ, ਕਰਤੇ ਨੂੰ ਯਾਦ ਕਰਦਾ, ਕਿਰਤ ਕਰਦਾ, ਦੋ ਟਾਈਮ ਦੀ, ਸਵੇਰੇ ਵੀ ਕਿਰਤ ਕਰਦਾ, ਰਾਤ ਨੂੰ ਵੀ ਕਿਰਤ ਕਰਦਾ ਵਾ, ਕਿੱਲੇ ਘੜ ਰਿਹਾ, ਲੱਕੜੀਆਂ ਘੜ ਰਿਹਾ, ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ, ਬੱਚਿਆਂ ਨੂੰ ਪਾਲ ਰਿਹਾ ਵਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਮਨਾਬਾਦ ਦੀ ਧਰਤੀ ਤੇ ਜਾ ਕੇ ਕਿਹਦਾ ਕੁੰਡਾ ਖੜਕਾਇਆ ਸੀ ਭਲਾ? ਤੁਸੀਂ ਵਿਆਖਿਆ ਕਰ ਦਿਓ ਭਲਾ, ਕਿਹਦਾ ਕੁੰਡਾ ਖੜਕਾਇਆ? ਮਲਕ ਭਾਗੋ ਦਾ? ਨਾ, ਗੁਰਦੇਵ ਜੀ ਨੇ ਕੁੰਡਾ ਖੜਕਾਇਆ, ਬੋਲੋ ਜੀ, ਲਾਲੋ ਦਾ ਜਾ ਕੇ ਕੁੰਡਾ ਖੜਕਾਇਆ। ਭਲਾ ਕਿਉਂ? ਕਿਉਂਕਿ ਤੂੰ ਕਰਤਾ ਸਚਿਆਰ ਮੈਡਾ, ਸਾਈਂ। ਹੁਣ ਤੁਸੀਂ ਇਹ ਨਾ ਕਹੋ ਵੀ ਇਹ ਪੰਕਤੀ ਕਿਉਂ ਲੈ ਲਈ ਇੱਥੇ, ਪਤਾ ਕਿਉਂ ਲਈ? ਕਿਉਂਕਿ ਭਾਈ ਲਾਲੋ ਕਰਤੇ ਨੂੰ ਯਾਦ ਕਰਦਾ, ਉਹ ਪੜ੍ਹਦਾ ਵਾ, ਤੂੰ ਕਰਤਾ ਸਚਿਆਰ ਮੈਡਾ ਸਾਈਂ। ਤੇ ਜਦੋਂ ਕਰਤੇ ਨੂੰ ਯਾਦ ਕਰਦਾ ਤੇ ਕਰਤਾ ਤੇ ਫਿਰ ਘਰੇ ਹੀ ਆ ਗਿਆ ਨਾ। ਫਿਰ ਉਹਨੇ ਰੱਜ ਰੱਜ ਕੇ ਪੜ੍ਹਿਆ, ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਕਿੰਨੀ ਖੁਸ਼ੀ ਹੋਈ ਹੋਏਗੀ ਭਾਈ ਲਾਲੋ ਦੇ ਅੰਦਰ। ਤੇ ਮਲਕ ਭਾਗੋ ਨੂੰ ਪਤਾ ਲੱਗ ਗਿਆ, ਮਾਫੀ ਚਾਹੁੰਦਾ, ਮੱਚ ਗਿਆ ਸੀ, ਸੜ ਗਿਆ ਸੀ ਇਸ ਗੱਲ ਤੇ। ਤੇ ਉਹਨੇ ਆਪਣੇ ਬੰਦੇ ਭੇਜ ਦੇ, ਕਹਿੰਦਾ ਜਾਓ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹੋ, ਫਕੀਰ ਨੂੰ ਕਹੋ, ਸੰਤ ਨੂੰ ਕਹੋ, ਮਹਾਂਪੁਰਖ ਨੂੰ ਕਹੋ, ਹੋ ਸਕਦਾ ਭੁਲੇਖਾ ਲੱਗ ਗਿਆ ਹੋਏਗਾ ਤੇ ਭੁਲੇਖੇ ਦੇ ਨਾਲ ਇਹ ਲਾਲੋ ਦੇ ਘਰੇ ਚਲਾ ਗਿਆ ਹੋਏਗਾ ਮੇਰਾ ਫਕੀਰ। ਗੁਰੂ ਨਾਨਕ ਸਾਹਿਬ ਨੂੰ ਜਾ ਕੇ ਸੁਨੇਹਾ ਦੇ ਦਿੱਤਾ। ਕਹਿੰਦਾ ਮਹਾਰਾਜ, ਨਾਲ ਦੇ ਨੇ ਆਖਿਆ ਮਹਾਰਾਜ ਤੁਸੀਂ ਭੁਲੇਖੇ ਨਾਲ ਆ ਗਏ। ਗੁਰੂ ਸਾਹਿਬ ਕਹਿੰਦੇ ਨਹੀਂ ਭੁਲੇਖੇ ਨਾਲ ਨਹੀਂ, ਮੈਨੂੰ ਪਤਾ ਵਾ। ਮਹਾਰਾਜ ਇਹਨੇ ਕੀ ਦੇਣਾ ਤੁਹਾਨੂੰ? ਗੱਲ ਪਤਾ ਕਿੱਥੋਂ ਚੱਲੀ? ਜੇ ਰਿਸ਼ਤਾ ਗੁਰੂ ਦਾ ਸਿੱਖ ਨਾਲ ਜੁੜਿਆ ਤੇ ਦਿਲੋਂ ਜੁੜਿਆ, ਤੇ ਜੇ ਸਿੱਖ ਦਾ ਗੁਰੂ ਨਾਲ ਰਿਸ਼ਤਾ ਜੁੜਿਆ ਤੇ ਦਿਲੋਂ ਜੁੜਿਆ ਵਾ, ਕਿਉਂਕਿ ਗੁਰੂ ਮੇਰਾ ਝੂਠਾ ਨਹੀਂ, ਗੁਰੂ ਤੇ ਸੱਚਾ ਵਾ। ਦੁਨੀਆ ਦੇ ਰਿਸ਼ਤੇ ਹਮੇਸ਼ਾ ਝੂਠੇ ਪੈ ਗਏ। ਇਸ ਪੰਕਤੀ ਦੇ ਅਰਥ ਬੜੇ ਪਿਆਰੇ ਆ। ਅੱਜ ਦੇ ਇਸ ਪੰਕਤੀ ਨੂੰ ਗੁਰੂ ਸਾਹਿਬ ਜੀ ਇੰਨੇ ਪਿਆਰ ਨਾਲ ਖੋਲ੍ਹ ਰਹੇ ਕਿ ਸਾਨੂੰ ਆਪਣੇ ਰਿਸ਼ਤੇਦਾਰਾਂ ਬਾਰੇ, ਆਪਣੇ ਭੈਣ ਭਰਾ ਭੈਣ ਭਰਾਵਾਂ ਦੀ ਸੱਚਾਈ ਸਾਹਮਣੇ ਨਜ਼ਰ ਆ ਜਾਂਦੀ ਆ ਵੀ ਬੰਦਾ ਆਪਣੇ ਹਿੱਤ ਨਾਲ ਜੁੜ ਜਾਂਦਾ ਵਾ। ਮਲਕ ਭਾਗੋ ਨੇ ਆਖਿਆ ਮਹਾਰਾਜ ਆਓ। ਗੁਰੂ ਸਾਹਿਬ ਕਹਿੰਦੇ ਬਿਲਕੁਲ ਨਹੀਂ ਆਵਾਂਗੇ। ਦੂਜੇ ਵਾਰੀ ਫੇਰ ਬੰਦਾ ਭੇਜਿਆ, ਤੀਜੀ ਵਾਰੀ ਖੁਦ ਆਇਆ, ਮਹਾਰਾਜ ਇੱਕ ਵਾਰੀ ਤੇ ਆਓ ਨਾ। ਗੁਰੂ ਸਾਹਿਬ ਜੀ ਚਲੇ ਗਏ ਤੇ ਉਹਨਾਂ ਪਦਾਰਥਾਂ ਦੀ ਆਪਾਂ ਗਿਣਤੀ ਵੀ ਨਹੀਂ ਬਿਆਨ ਕਰ ਸਕਦੇ ਕਿ ਛੱਤੀ ਪ੍ਰਕਾਰ ਦੇ ਭੋਜਨ, ਪਤਾ ਨਹੀਂ ਕੀ ਕੀ ਕੁਝ ਲੈ ਕੇ ਗੁਰੂ ਸਾਹਿਬ ਦੇ ਚਰਨੀ ਰੱਖ ਲਿਆ। ਲੈ ਪਾਤਸ਼ਾਹ ਜੀ ਛਕੋ। ਸਤਿਗੁਰੂ ਜੀ ਆਰਾਮ ਨਾਲ ਬੈਠੇ, ਗੁਰੂ ਸਾਹਿਬ ਜੀ ਛਕ ਨਹੀਂ ਰਹੇਗੇ। ਬਾਬੇ ਮਰਦਾਨੇ ਨੂੰ ਕਹਿੰਦੇ ਰਬਾਬ ਛੇੜ, ਰੱਬ ਦੀ ਬਾਣੀ ਪੜ੍ਹੀਏ। ਹੱਕ ਪਰਾਇਆ ਨਾਨਕਾ ਉਸ ਸੁਅਰ ਉਸ ਗਾਏ, ਗੁਰ ਪੀਰ ਹਮਾ ਤਾਂ ਪਰੈ, ਜਾ ਮੁਰਦਾਰ ਨਾ ਖਾਏ। ਇਹ ਪੰਕਤੀ ਜਦੋਂ ਲਾਲੋ ਦੇ ਸਾਹਮਣੇ ਗੁਰੂ ਜੀ ਨੇ ਗਾਇਨ ਕੀਤੀ ਤੇ ਮਲਕ ਭਾਗੋ ਵੀ ਕੋਲ ਬੈਠਾ, ਕਿਉਂਕਿ ਭਾਈ ਲਾਲੋ ਵੀ ਨਾਲ ਚਲਾ ਗਿਆ ਸੀ ਨਾ, ਦੋਨੇ ਬੈਠੇ ਹੋਏ ਆ। ਤੇ ਜਦੋਂ ਗੁਰੂ ਸਾਹਿਬ ਜੀ ਨੇ ਮਲਕ ਭਾਗੋ ਨੂੰ ਇਹ ਪੰਕਤੀ ਸੁਣਾਈ ਤੇ ਬਾਬਾ ਲਾਲੋ ਨਾ ਐਦਾਂ ਹੱਥ ਜੋੜ ਕੇ ਗੁਰੂ ਸਾਹਿਬ ਦਾ ਐਦਾਂ ਸਤਿਕਾਰ ਕਰ ਰਿਹਾ, ਅੰਦਰ ਸ਼ਰਧਾ ਹੋ ਰਹੀ ਹੈ ਜਿੰਨੀ ਜਿੰਨੀ ਪੰਕਤੀ ਪੜ੍ਹੀ, ਤੇ ਮਲਕ ਭਾਗੋ ਦੀਆਂ ਅੱਖਾਂ ਖੁੱਲ ਰਹੀਆਂ ਅੱਖਾਂ।
ਹਾਂ, ਹੱਦ ਹੋ ਗਈ ਆ, ਪੰਕਤੀ ਤੇ ਮੈਂ ਸੁਣੀ ਕੋਈ ਨਹੀਂ। ਗੁਰਦੇਵ ਜੀ ਕਹਿੰਦੇ ਨੇ, ਤੂੰ ਇਹ ਪ੍ਰਸ਼ਾਦਾ ਜਿਹੜਾ ਲਿਆਂਦਾ ਵਾ, ਇਹ ਸੱਚ ਦਾ ਪ੍ਰਸ਼ਾਦਾ, ਇਮਾਨਦਾਰੀ ਨਾਲ ਪ੍ਰਸ਼ਾਦਾ ਤਿਆਰ ਕੀਤਾ? ਉਹਦੇ ਹੱਥ ਜੁੜ ਕੇ ਕਹਿੰਦਾ, ਮਹਾਰਾਜ ਨਹੀਂ। ਮੈਂ ਕਹਿੰਦਾ ਮਲਕ ਭਾਗੋ ਇੱਥੇ ਸਹੀ ਸੀਗਾ। ਭਲਾ ਕਿਉਂ ਨੇ ਸੱਚ ਤੇ ਬੋਲਿਆ ਨਾ, ਘੱਟ ਤੋਂ ਘੱਟ ਸੱਚ ਬੋਲਿਆ। ਮਹਾਰਾਜ ਅਰਦਾਸ, ਕਹਿੰਦਾ ਮਹਾਰਾਜ ਇਹ ਅਰਦਾਸ ਨਾ ਕਰਿਓ ਹੁਣ, ਮੇਰੇ ਪਰਿਵਾਰ ਦੀ ਅਰਦਾਸ ਨਾ ਕਰੋ, ਸੁੱਖ ਸ਼ਾਂਤੀ, ਜਿੱਦਾਂ ਦੇ ਮੇਰੇ ਹਾਲਾਤ ਨੇ ਨਾ, ਇਹਦੀ ਅਰਦਾਸ ਹੀ ਨਹੀਂ ਚਾਹੀਦੀ ਇਦਾਂ ਦੀ। ਮੈंने ਕਿਹਾ ਕੋਈ ਗੱਲ ਨਹੀਂ, ਤੂੰ ਇੱਥੇ ਢੇਰੀ ਹੋ ਗਿਆ ਨਾ, ਤੂੰ ਆਪਣੇ ਆਪ ਨੂੰ ਸਮਰਪਿਤ ਕਰਦਾ, ਕੋਈ ਨਹੀਂ। ਅਸੀਂ ਇੱਕ ਪੰਕਤੀ ਪੜ੍ਹਦੇ ਹਾਂ, ਜਦੋਂ ਇਤਿਹਾਸ ਦੇ ਨੁਕਤੇ ਪੜ੍ਹਦੇ ਨਾ, ਤੇ ਉਹ ਆਮ ਪੰਕਤੀ ਇਤਿਹਾਸ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਇਤਿਹਾਸਕ ਪੰਕਤੀ ਹੈ। ਉਹ ਅਸੀਂ ਇਹ ਕਹਿੰਦੇ ਨਾ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੇ ਬੀਤੀ ਜੋ ਬੀਤੀ। ਜਿਹੜੀ ਪਿੱਛੇ ਬੀਤ ਗਈ ਉਹਨੂੰ ਛੱਡ ਦੋ, ਕੋਈ ਗੱਲ ਨਹੀਂ, ਛੱਡ ਦੋ, ਪਰ ਜਿਹੜਾ ਹੁਣ ਸਮਾਂ ਅੱਗੇ ਆ ਰਿਹਾ ਉਹਨੂੰ ਸੁਧਾਰ ਲਾ ਬੰਦਿਆ। ਤੇ ਜਦੋਂ ਮਲਕ ਭਾਗੋ ਦੇ ਸਾਹਮਣੇ ਗੁਰਦੇਵ ਨੇ ਪੰਕਤੀ ਪੜ੍ਹੀ ਨਾ, ਫਿਰ ਪੜੋ ਜੀ, ਰਸਨਾ ਨੂੰ ਕਰੋ ਪਵਿੱਤਰ। ਇੱਕ ਵਾਰੀ ਸੁਰਤੀ ਇਕਾਗਰ ਕਰਕੇ ਇਸ ਪੰਕਤੀ ਨੂੰ ਪੜੋ, ਮੈਂ ਕਹਿੰਦਾ ਸਭ ਕੁਝ ਹੀ ਨਿਖਾਰ ਵਿੱਚ ਆ ਜਾਣਾ ਵਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ, ਗੁਰ ਪੀਰ ਹਮਾ ਤਾਂ ਪਰੈ ਜਾ ਮੁਰਦਾਰ ਨਾ ਖਾਏ। ਬੰਦਾ ਕਹਿੰਦਾ ਮੈਂ ਮਾਸ ਨਹੀਂ ਖਾਂਦਾ ਜੀ, ਅੱਜ ਦੇ ਸਮੇਂ ਦੇ ਵਿੱਚ ਮੈਂ ਅੰਮ੍ਰਿਤ ਛਕਿਆ ਜੀ, ਮੈਂ ਖੰਡੇ ਬਾਟੇ ਕੀ ਪੌਲ। ਨਾ ਭਾਈ, ਅਸੀਂ ਤਾਂ ਮੀਟ ਦੇ ਕਿੱਥੇ ਨੇੜੇ ਆਉਣੇ ਆ, ਚੰਗੀ ਗੱਲ ਹੈ। ਤੇ ਜਿਹੜਾ ਲੋਕਾਂ ਦਾ ਹੱਕ ਮਾਰਿਆ ਉਹ ਉਹਨੂੰ ਕੀ ਕਹੇਗਾ ਤੂੰ? ਜਿਹੜਾ ਲੋਕਾਂ ਦਾ ਹੱਕ ਮਾਰਿਆ ਨਾ, ਕਈ ਵਾਰੀ ਬੰਦੇ ਨੇ ਨਾ ਆਪਣੀ ਦੁਕਾਨ 'ਚ ਧੰਨ ਗੁਰੂ ਨਾਨਕ ਸਾਹਿਬ ਦੀ ਤਸਵੀਰ ਲਾਈ ਹੁੰਦੀ ਆ, ਗੁਰੂ ਗੋਬਿੰਦ ਸਿੰਘ ਦੀ ਤਸਵੀਰ ਲਾਈ। ਭਲਾ ਕਿ ਅਸੀਂ ਤਸਵੀਰ ਨੂੰ ਮੰਨਦੇ ਨਹੀਂ ਹੈ, ਸਿੱਖ ਧਰਮ ਤਸਵੀਰ ਦਾ ਪੁਜਾਰੀ ਨਹੀਂ ਹੈ, ਪਰ ਸਾਡੇ ਅੱਖਾਂ 'ਚ ਘੱਟਾ ਪਾ ਰਿਹਾ ਬੰਦਾ। ਉਹ ਬੰਦਾ ਮੈਂ ਗੁਰਦੁਆਰੇ ਵੀ ਜਾ ਰਿਹਾ, ਮੈਂ ਮੈਂ ਬਾਣੀ ਵੀ ਪੜ੍ਹਦਾ, ਸੁਖਮਨੀ ਸਾਹਿਬ ਨੂੰ ਵੀ ਪੜ੍ਹਦਾ ਮੈਂ। ਉਹ ਬੰਦਾ ਕਹਿੰਦਾ ਮੈਂ ਮਾਸ ਨਹੀਂ ਖਾਂਦਾ ਜੀ, ਮੈਂ ਮੀਟ। ਕਈ ਕਹਿਣਗੇ ਜੀ ਮਾਸ ਖਾ ਲੈਣਾ ਚਾਹੀਦਾ। ਮੈਂ ਕਿਹਾ ਇਹ ਵਿਸ਼ਾ ਧਰਮ ਦਾ ਨਹੀਂ, ਤੁਹਾਡਾ ਦਿਲ ਕਰਦਾ ਖਾਓ, ਨਹੀਂ ਕਰਦਾ ਨਾ ਖਾਓ, ਪਰ ਧਰਮ ਦਾ ਵਿਸ਼ਾ ਨਹੀਂ, ਇਹਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾ ਜੋੜੋ, ਇਸ ਗੱਲ ਨੂੰ ਗੁੱਸਾ ਨਾ ਕਰਿਓ। ਅਸੀਂ ਇਸ ਚੀਜ਼ ਤੇ ਝਗੜਾ ਪਾ ਕੇ ਬਹਿ ਜਾਂਦੇ ਹਾਂ। ਮਾਲਕ ਨੇ ਵੇਖੋ ਕਿੱਡੀ ਪਿਆਰੀ ਗੱਲ ਕਹੀ। ਮੇਰੇ ਮਾਲਕ ਜੀ ਕਹਿੰਦੇ, ਹੇ ਬੰਦਿਆ, ਦੁਨੀਆ ਨੂੰ ਲੋਕਾਂ ਨੂੰ ਲੁੱਟਣਾ, ਮਾਰਨਾ, ਤੇ ਇਹ ਵੀ ਤੇ ਮਾਸ ਖਾਣ ਦੇ ਬਰਾਬਰ ਹੀ ਹੈ। ਜਿੰਨਾ ਮਰਜ਼ੀ ਧਰਮੀ ਬਣਿਆ ਫਿਰ, ਦੁਕਾਨ 'ਚ ਬੰਦੇ ਨੇ ਗੁਰੂ ਨਾਨਕ ਜੀ ਦੀ ਤਸਵੀਰ ਲਾਈ ਹੈ, ਦੁਕਾਨ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਵੀ ਲੱਗੀ ਹੋਈ ਹੈ, ਇੱਕ ਪਾਸੇ ਸੁਖਮਨੀ ਸਾਹਿਬ ਦੀ ਕੈਸਟ ਵੀ ਚੱਲ ਰਹੀ ਹੈ, ਜਪਜੀ ਸਾਹਿਬ ਦਾ ਪਾਠ ਵੀ ਚੱਲ ਰਿਹਾ ਵਾ, ਧੂਪ ਵੀ ਲਾ ਰਿਹਾ, ਬੱਤੀ ਵੀ ਲਾ ਰਿਹਾ ਨਾ। ਤੇ ਜਦੋਂ ਬੰਦਾ ਕਿਤੇ ਮੰਨ ਲਓ ਉਹਦੀ ਦੁਕਾਨ ਤੇ ਆਇਆ, ਕੋਈ ਵੀ ਆ ਦੁਕਾਨ, ਕੋਈ ਵੀ ਲੈ ਲਓ ਭਾਈ, ਕਿੰਨੇ ਰੁਪਏ ਚੀਜ਼ ਆ, ਕਿੰਨੇ ਰੁਪਏ ਕਿਲੋ, ਕਿੰਨੇ ਰੁਪਏ ਹੈ ਨਾ ਇਹ ਚੀਜ਼ ਦੇਣੀ ਹੈ ਤੂੰ। ਪਿੱਛੋਂ ਸਸਤੀ ਆਈ ਆ, ਬੰਦਾ ਦਸ ਰੁਪਏ ਵੱਧ ਲਾਉਂਦਾ ਵਾ, ਤੂੰ ਜਾ ਕੇ ਗੁਰਦੁਆਰੇ ਮੱਥਾ ਵੀ ਟੇਕਦਾ। ਕਈ ਵਾਰੀ ਜਦੋਂ ਜੂਨ ਦਾ ਮਹੀਨਾ ਆਉਂਦਾ ਵਾ ਨਾ, ਜਦੋਂ ਆਪਾਂ ਕਹਿੰਦੇ ਛਬੀਲ ਲਗਾਈ ਜਾਂਦੀ, ਉਦੋਂ ਫਿਰ ਇਹ ਇਹ ਕਣਕ ਖੰਡ ਦੀ ਬੋਰੀ ਵੀ ਦੇ ਆਉਂਦਾ ਵਾ। ਤੇ ਗੁਰੂ ਸਾਹਿਬ ਕੀ ਕਹਿੰਦੇ ਨੇ ਭਲਾ? ਹੱਕ ਪਰਾਇਆ ਨਾਨਕਾ। ਇਹਦਾ ਮਤਲਬ ਕੀ ਆ? ਪਾਪ ਕਰਦੇ ਆ ਤੇ ਪਾਪ ਨੂੰ ਧੋਣ ਵਾਸਤੇ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨਾ ਚਾਹੁੰਦਾ। ਗੁਰਦੇਵ ਕਹਿੰਦੇ ਐ ਨਹੀਂ ਬਣਿਆ ਜਾਣਾਗਾ। ਹੱਕ ਪਰਾਇਆ ਨਾਨਕਾ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਪਰ ਜਾਂ ਮੁਰਦਾਰ ਨ ਖਾਏ। ਸਤਿਗੁਰੂ ਜੀ ਅਗਲੇ ਬਚਨ ਕੀ ਕਹਿੰਦੇ ਨੇ? ਸਤਿਗੁਰੂ ਜੀ ਕਹਿੰਦੇ ਨੇ ਇਹ ਸਾਰਾ ਸੰਸਾਰ ਬੰਦਿਆ ਝੂਠਾ ਹੈ, ਰਿਸ਼ਤੇ ਪੱਕੇ ਨਹੀਂ ਇਹਦੇ ਵਿੱਚ। ਕਹਿਣ ਲੱਗੇ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਉ। ਜਾ ਕੋ ਜੋਗੀ ਖੋਜਤ ਹਾਰੇ। ਜੋਗੀ ਥੱਕ ਗਏ। ਕਿਉਂ ਥੱਕੇ ਭਲਾ? ਜਾ ਕੋ ਜੋਗੀ ਖੋਜਤ ਹਾਰੇ, ਪਾਇਓ ਨਾਹੇ ਤੇ ਪਾਰਾ। ਇਹਨਾਂ ਨੇ ਉਰਲਾ ਤੇ ਪਾਰਲਾ ਬੰਨਾ ਬਿਆਨ ਨਹੀਂ ਬਿਆਨ ਨਹੀਂ ਕਰ ਸਕੇਗੇ। ਮਤਲਬ ਰੱਬ ਨੂੰ ਪਾਉਣਾ ਮਾੜੀ ਗੱਲ ਨਹੀਂ, ਪਰ ਰੱਬ ਨੂੰ ਪਾ ਕੇ ਇਹ ਕਹਿਣਾ ਕਿ ਮੈਂ ਰੱਬ ਦਾ ਅੰਤ ਪਾ ਸਕਦਾ, ਇਹ ਗੱਲ ਗਲਤ ਹੈ। ਰੱਬ ਦਾ ਅੰਤ ਥੋੜਾ ਪਾ ਸਕਦਾ। ਹੁਣ ਮੱਛੀ ਕਵੇ ਕਿ ਮੈਂ ਸਮੁੰਦਰ ਦੀ ਗਹਿਰਾਈ ਨੂੰ ਮਾਪ ਲਵਾਂਗੀ, ਇਹ ਉਹਦੀ ਸਭ ਤੋਂ ਵੱਡੀ ਬੇਵਕੂਫੀ ਹੋਏਗੀ, ਮਾਫੀ ਚਾਹੁੰਦਾ। ਸਤਿਗੁਰੂ ਜੀ ਕੀ ਕਹਿੰਦੇ ਨੇ? ਸੋ ਸੁਆਮੀ ਤੁਮ ਨਿਕਟ ਪਛਾਨੋ। ਰੱਬ ਨੂੰ ਨੇੜੇ ਸਮਝਿਆ ਕਰ। ਏਦਾਂ ਇੱਥੋਂ ਤੱਕ ਭਗਤ ਰਵਿਦਾਸ ਜੀ ਕਹਿੰਦੇ ਰੱਬ ਤੇ ਇੰਨਾ ਨੇੜੇ ਆ। ਕਿੰਨਾ ਕੁ ਨੇੜੇ ਮਾਲਕ ਜੀ? ਮਹਾਰਾਜ ਕਹਿੰਦੇ ਨੇ ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਏ। ਰੱਬ ਤੇ ਤੇਰਾ ਹੱਥ ਨਾਲੋਂ ਵੀ ਨੇੜੇ ਆ। ਹੱਥ ਤੇ ਫਿਰ ਵੀ ਮਾੜਾ ਮੋਟਾ ਕੋਈ ਫਰਕ ਰਹਿ ਜਾਣਾ ਇਹਦਾ, ਰੱਬ ਥੋੜਾ ਫਰਕ ਨਾ ਰਹੇਗਾ। ਸਤਿਗੁਰੂ ਜੀ ਕਹਿੰਦੇ ਨੇ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੂ ਨਾਏ ਸਮਾਰਾ। ਰੱਬ ਦਾ ਨਾਮ ਬੜਾ ਪਵਿੱਤਰ ਹੈ, ਜਿਸ ਨੇ ਕਈਆਂ ਨੂੰ ਪਵਿੱਤਰ ਕਰ ਦੇਣਾ ਤੇ ਕਈਆਂ ਨੂੰ ਰੱਬ ਦੇ ਨਾਮ ਨੇ ਪਵਿੱਤਰ ਕਰ ਦਿੱਤਾ ਹੈ। ਇਸ ਕਰਕੇ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੂ ਨਾਏ ਸੰਭਾਰਾ। ਇਹਨੇ ਕਦੇ ਵੀ ਸੰਭਾਲ ਨਹੀਂ ਕੀਤੀ ਬੰਦੇ ਨੇ। ਨਾਨਕ ਹੇ ਨਾਨਕ ਸ਼ਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਮਾਰਾ। ਨਾਨਕ ਸ਼ਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਹਾਰਾ। ਨਾਨਕ ਕਹਿੰਦਾ ਹੈ, ਪ੍ਰਮਾਤਮਾ ਦੀ ਸ਼ਰਨ ਵਿੱਚ ਬਹਿ ਜਾ, ਜਿਹੜੇ ਤੇਰੀ ਜ਼ਿੰਦਗੀ ਦੇ ਬੰਧਨ ਨੇ ਨਾ, ਇਹ ਕੱਟੇ ਜਾਣਗੇ ਤੇ ਰੱਬ ਦੇ ਅੱਗੇ ਅਰਦਾਸ ਕਰਿਆ ਕਰ, ਰਾਖੋ ਬਿਰਦ ਤੁਹਾਰਾ। ਇੱਕ ਪੰਕਤੀ ਕਹਿ ਕੇ ਮੈਂ ਖਿਮਾ ਮੰਗਣ ਲੱਗਿਆ, ਸਾਰੇ ਪੜ੍ਹੀਏ ਰਲ ਕੇ ਪੰਕਤੀ। ਤੁਮਰੀ ਸ਼ਰਨ, ਸਾਰੇ ਪੜੋ ਜੀ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਇਸ ਪੰਕਤੀ ਨੇ ਤੇਰੇ ਪਾਪ ਧੋ ਕੇ ਰੱਖ ਦੇਣੇ ਆ। ਤੂੰ ਪਾਪੀ ਤੋਂ ਪੁੰਨੀ ਦੇ ਰਾਹ ਤੇ ਤੁਰ ਪਏਗਾ, ਤੂੰ ਧਰਮੀ ਬਣ ਜਾਏਗਾ, ਤੂੰ ਰੱਬ ਦਾ ਪਿਆਰਾ ਬਣ ਜਾਏਗਾ। ਇਸ ਪੰਕਤੀ ਨੂੰ ਆਪਣੇ ਹਿਰਦੇ ਵਿੱਚ ਬੜੇ ਪਿਆਰ ਨਾਲ ਪੜ੍ਹ ਕੇ ਦੇਖ ਬੰਦਿਆ, ਗੁਰਦੇਵ ਜੀ ਤੈਨੂੰ ਬਾਣੀ 'ਚ ਕੀ ਫਰਮਾਉਂਦੇ ਨੇ। ਅਰਦਾਸ ਕਰਿਆ ਕਰ, ਦਾਤਾ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਪੜੋ ਜੀ, ਰਾਖੋ ਰਾਖਣਾ ਹਾਰ ਦਇਆਲਾ, ਨਾਨਕ ਕਰਕੇ ਗੋਲੇ। ਮੈਂ ਕਹਿੰਦਾ ਗੁਰਦੇਵ ਦੀ ਬਾਣੀ ਕਿੱਡੀ ਪਿਆਰੀ ਹੈ। ਗੁਰੂ ਸਾਹਿਬ ਨੇ ਕਿੱਥੇ ਬੈਠ ਕੇ ਲਿਖੀ ਹੋਏਗੀ ਭਲਾ ਇੰਨੀ ਪਿਆਰੀ ਬਾਣੀ? ਜਿਵੇਂ ਜਿਵੇਂ ਬੰਦਾ ਪੜ੍ਹਦਾ ਨਿਰਮਲ ਹੁੰਦਾ ਜਾਂਦਾ ਹੈ, ਜਿਵੇਂ ਜਿਵੇਂ ਪੜ੍ਹਦਾ ਔਗੁਣ ਛੱਡਦਾ ਜਾਂਦਾ, ਜਿਵੇਂ ਜਿਵੇਂ ਪੜ੍ਹਦਾ ਰੱਬ ਦੇ ਬਹੁਤ ਨੇੜੇ ਹੁੰਦਾ ਜਾਂਦਾ ਵਾ। ਮਾਲਕ ਜੀ ਕਿਰਪਾ ਕਰਨ। ਵਿਚਾਰ ਕਰਦੇ ਹਾਂ, ਹੋਈਆਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।